ਪਾਰਟੀ ਜਿੰਦਾਬਾਦ। ਸਰਦਾਰ ਲਾਲਜੀਤ ਸਿੰਘ ਭੁੱਲਰ ਜਿੰਦਾਬਾਦ। ਸਰਦਾਰ ਲਾਲਜੀਤ ਸਿੰਘ ਭੁੱਲਰ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ
ਭਾਜੀ, ਕੈਲੰਡਰ ਦਿਓ, ਕੈਲੰਡਰ। ਬਾਕੀ ਨਹੀਂ ਭੇਜੀਆਂ, ਹੁਣੇ ਕਰਦਾ।
ਚਲੋ ਵੀ ਅੱਗੇ ਤੁਰੋ।
ਨਿਸ਼ਾਨ ਗਿਆ ਕਿਤੇ?
ਆ ਨਿਸ਼ਾਨ
ਹਾਂਜੀ ਜੀ, ਹਾਂਜੀ, ਹਾਂਜੀ, ਕੋਈ ਗੱਲ ਨਹੀਂ।
ਲਾਓ ਫੋਟੋ।
ਫੋਟੋ ਲਾਓ ਜਰਾ ਆਪਣਾ ਇਹ ਪਰਿਵਾਰ ਤੇ ਜਰਾ।
ਐਂ ਕਰਦੀ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਨਰਿੰਦਰ ਸਿੰਘ, ਪਿੰਡ ਜੋਤੀਸ਼ਾਹ ਤੋਂ ਬੁਲਾ।
ਹਾਂਜੀ, ਕੀ ਕਹਿਣਾ ਚਾਹੁੰਦੇ ਜੋ ਅੱਜ ਚੋਣ ਪ੍ਰਚਾਰ ਕੀਤਾ ਜਾ ਰਿਹਾ?
ਅੱਜ ਵੇਖੋ ਜੀ, ਅਸੀਂ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ, ਜਿਹੜੇ ਖਡੂਰ ਸਭਾ ਹਲਕਾ, ਲੋਕ ਸਭਾ ਹਲਕਾ ਤੋਂ ਚੋਣ ਲੜ ਰਹੇ ਨੇ, ਉਹਨਾਂ ਦੇ ਹੱਕ ਦੇ ਵਿੱਚ ਡੋਰ ਟੂ ਡੋਰ ਜੋਤੀਸ਼ਾਹ ਦੇ ਪਿੰਡ ਦੀਆਂ ਦੋ ਵਾਰਡਾਂ ਕਲੀਅਰ ਕੀਤੀਆਂ ਵਾ ਤੇ ਲੋਕਾਂ ਵੱਲੋਂ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਮਿਲਿਆ ਵਾ। ਸੰਗਤ ਵੀ ਤਕਰੀਬਨ ਬਹੁਤ ਜ਼ਿਆਦਾ ਸੀ। ਅੱਜ ਅਸੀਂ ਡੋਰ ਟੂ ਡੋਰ ਕਰਦੇ ਹਾਂ, ਤਕਰੀਬਨ ਜਿੰਨੀ ਸੰਗਤ ਨੂੰ ਆਖਿਆ, ਉਹ ਨਾਲ ਹੀ ਤੁਰ ਪਏ, ਲੋਕ ਆਪ ਮੁਹਾਰੇ ਤੁਰ ਪਏ ਨੇ।
ਕਿੱਦਾਂ ਦਾ ਸਹਿਯੋਗ ਮਿਲ ਰਿਹਾ ਤੁਹਾਨੂੰ ਲੋਕਾਂ ਵੱਲੋਂ?
ਸਹਿਯੋਗ ਵੇਖੋ ਜੀ, ਅਸੀਂ ਲੋਕਾਂ ਨੂੰ ਵੋਟਾਂ ਆਖਣ ਜਾ ਰਹੇ ਸੀ, ਜਿਹੜੇ ਘਰੇ ਜਾਈਦਾ ਸੀ, ਉਹ ਨਾਲ ਅੱਗੇ ਲੱਗ ਕੇ ਤੁਰ ਪੈਂਦਾ ਸੀ। ਲੋਕਾਂ ਦਾ ਇੰਨਾ ਸਹਿਯੋਗ ਮਿਲਦਾ।
ਮੇਰਾ ਨਾਮ ਸੰਦੀਪ ਸਿੰਘ, ਪਿੰਡ ਜੋਤੀਸ਼ਾਹ ਤੋਂ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਜੋ ਅੱਜ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ ਜਾ ਰਿਹਾ?
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ। ਅੱਜ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਦਾ ਜੋ ਪਿਆਰ ਆ, ਉਹ ਅੱਜ ਲੋਕ ਬਹੁਤ ਵੱਧ ਚੜ੍ਹ ਕੇ ਵਿਖਾ ਰਹੇ ਨੇ। ਜੋ ਲਾਲਜੀਤ ਭੁੱਲਰ ਆਮ ਜਨਤਾ ਨੂੰ ਪਿਆਰ ਕਰਦੇ ਆ, ਅੱਜ ਹਰ ਘਰ ਘਰ ਸਰਦਾਰ ਨਰਿੰਦਰ ਸਿੰਘ ਸਰਪੰਚ ਜੋਤੀਸ਼ਾਹ ਤੇ ਸਾਰੇ ਪਤਵੰਤੇ ਸੱਜਣ ਜਿਹੜੇ ਅੱਜ ਸਾਰੇ ਨਾਲ ਜੋ ਵਰਕਰ ਸਾਹਿਬਾਨ ਸਾਰਿਆਂ ਦੇ ਨਾਲ ਅੱਜ ਅਗਵਾਈ ਦੇ ਵਿੱਚ ਡੋਰ ਟੂ ਡੋਰ ਕੀਤਾ ਤੇ ਬਹੁਤ ਭਰਵਾਂ ਹੁੰਗਾਰਾ ਮਿਲਿਆ ਵਾ ਵੀ ਹਰ ਇੱਕ ਵੱਧ ਚੜ੍ਹ ਕੇ ਵੋਟ ਪਾਉਣਗੇ ਜੀ। ਲਾਲਜੀਤ ਸਿੰਘ ਭੁੱਲਰ ਨੂੰ ਆਪਾਂ ਵੋਟ ਪਾ ਕੇ ਤੇ ਲੋਕ ਸਭਾ ਦੇ ਵਿੱਚ ਭੇਜੀਏ ਤੇ ਜੋ ਆਪਣੇ ਮੁੱਦੇ ਆ, ਆਪਣੇ ਮੰਨ ਲਓ ਦਰਿਆ ਦੇ ਜਾਂ ਕੋਈ ਵੀ ਆ, ਹਰ ਇੱਕ ਆ, ਉਹ ਵੱਧ ਚੜ੍ਹ ਕੇ ਆਪਣੀ ਮਦਦ ਕਰਨਗੇ। ਤੇ ਸਾਰਿਆਂ ਨੂੰ ਅਪੀਲ ਆ ਵੀ ਐਤਕੀਂ ਝਾੜੂ ਦਾ ਬਟਨ ਦਬਾ ਕੇ ਤੇ ਆਪਾਂ ਲਾਲਜੀਤ ਸਿੰਘ ਭੁੱਲਰ ਨੂੰ ਵੋਟ ਪਾਈਏ।
ਮੇਰਾ ਨਾਮ ਗੁਰਸੇਵਕ ਸਿੰਘ, ਮੈਂਬਰ ਪੰਚਾਇਤ ਜੋਤੀਸ਼ਾਹ।
ਕੀ ਕਹਿਣਾ ਚਾਹੁੰਦੇ ਅੱਜ ਜੋ ਚੋਣ ਪ੍ਰਚਾਰ ਕੀਤਾ ਜਾ ਰਿਹਾ?
ਚੋਣ ਪ੍ਰਚਾਰ ਅੱਜ ਅਸੀਂ ਘਰਾਂ ਦੇ ਵਿੱਚ ਜਾ ਜਾ ਕੇ ਮੰਤਰੀ ਸਾਹਿਬ ਦੀਆਂ ਵੋਟਾਂ ਆਖੀਆਂ ਵਾ। ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਵਾ, ਬਹੁਤ ਵਧੀਆ। ਡੋਰ ਟੂ ਡੋਰ ਅਸੀਂ ਘਰਾਂ ਦੇ ਵਿੱਚ ਗਏ ਆ। ਸਾਨੂੰ ਸਾਰੇ ਇੱਕ ਨੇ ਆਖਿਆ ਵੀ ਅਸੀਂ ਵੋਟਾਂ ਪਾਵਾਂਗੇ ਮੰਤਰੀ ਸਾਹਿਬ ਨੂੰ, ਤੁਹਾਡਾ ਸਾਥ ਦੇਵਾਂਗੇ ਤੇ ਮੰਤਰੀ ਸਾਹਿਬ ਨੂੰ ਵੱਡੀ ਲੀਡ ਨਾਲ ਜਿਤਾ ਕੇ ਅਸੀਂ ਸੈਂਟਰ ਵਿੱਚ ਭੇਜਾਂਗੇ ਤੇ ਖਡੂਰ ਸਾਹਿਬ ਦੀ ਸੀਟ ਜਿੱਤਾਂਗੇ ਤੇ ਪਿੰਡ ਜੋਤੀਸ਼ਾਹ ਤੋਂ ਪਹਿਲੇ ਨੰਬਰ ਤੇ ਜੋਤੀਸ਼ਾਹ ਪਿੰਡ ਵੋਟਾਂ ਵਿੱਚ ਜਾਊਗਾ।
ਤੁਹਾਡਾ?
ਮੈਂ ਗੁਰਵੰਤ ਸਿੰਘ, ਪਿੰਡ ਜੋਤੀ ਸ਼ਾਹ, District President of Aam Aadmi Party UP wing. ਤੇ ਅੱਜ ਅਸੀਂ ਪਿੰਡ ਜੋਤੀ ਸ਼ਾਹ ਵਿਖੇ ਡੋਰ ਟੂ ਡੋਰ ਕੀਤਾ ਹੈ। ਬਹੁਤ ਵਧੀਆ ਸਾਨੂੰ ਜਿਹੜਾ ਸਹਿਯੋਗ ਆ, ਬਹੁਤ ਵਧੀਆ ਸਮਰਥਨ ਘਰ ਘਰ ਜੋ ਮਿਲਿਆ। ਹਰ ਬੰਦਾ ਜਿਹੜਾ ਉਹ ਆਮ ਆਦਮੀ ਪਾਰਟੀ ਦੀਆਂ ਨੀਤੀਆਂ, ਪਿਛਲੇ 2 ਸਾਲ ਦੇ ਕੀਤੇ ਕੰਮ, ਆਉਣ ਵਾਲੀਆਂ ਜਿਹੜੀਆਂ ਬਣਾਈਆਂ ਨੀਤੀਆਂ, ਉਹਦੇ ਤੋਂ ਬਿਲਕੁਲ ਪ੍ਰਭਾਵਿਤ ਆ ਤੇ ਸਹਿਮਤ ਆ। ਦੇਖੋ, ਪਿਛਲੇ 70 ਸਾਲ ਦਾ ਜਾਂ ਇਸ ਤੋਂ ਵੱਧ ਵੀ 75 76 ਸਾਲ ਦਾ ਜਿਹੜਾ ਵੀ ਜੋ ਵੀ ਕਰਪਸ਼ਨ ਜਾਂ ਜੋ ਵੀ ਜੜ੍ਹਾਂ 'ਚ ਬੈਠ ਚੁੱਕੀ ਗੰਦਗੀ ਆ, ਉਹਨੂੰ ਨਿਕਲਣ 'ਤੇ ਟਾਈਮ ਲੱਗਦਾ ਹੈ, ਡਿਵੈਲਪਮੈਂਟ ਨੂੰ ਟਾਈਮ ਲੱਗਦਾ ਹੈ। ਠੀਕ ਹੈ, ਹਰ ਇੱਕ ਜਿਹੜਾ ਪ੍ਰੋਸੈਸ ਜਿਹੜਾ ਇੱਕ ਆਉਣ ਵਾਲੇ ਸਮੇਂ ਵਾਸਤੇ ਮਿੱਥਿਆ ਗਿਆ ਹੈ, ਉਹ ਆਉਣ ਵਾਲੇ 3 ਸਾਲ ਦੇ ਵਿੱਚ ਜੋ ਗਰੰਟੀਆਂ, ਜੋ ਵਾਅਦੇ ਆਮ ਆਦਮੀ ਪਾਰਟੀ ਵੱਲੋਂ ਕੀਤੇ ਗਏ ਆ, ਉਹਦੇ ਨਾਲ ਕਾਫੀ ਲੋਕ ਬੇਹੱਦ, ਮਤਲਬ ਜਿਹੜੀ ਜਨਤਾ ਹੈ ਉਹ ਸਹਿਮਤ ਹੈ ਤੇ ਆਪਣਾ ਸਮਰਥਨ ਜਿਹੜਾ ਉਹਨਾਂ ਨੇ ਪੂਰਨ ਰੂਪ ਵਿੱਚ ਸਾਨੂੰ ਦਿੱਤਾ ਹੈ। ਤੇ ਸਾਨੂੰ ਪੂਰੀ ਆਸ ਹੈ ਕਿ ਅਸੀਂ ਜੋਤੀ ਸ਼ਾਹ 'ਚ ਜਿਹੜਾ ਵੱਧ ਤੋਂ ਵੱਧ ਲੀਡ ਲੈ ਕੇ ਜਿਹੜਾ ਹੈ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਐਮਪੀ ਇਲੈਕਸ਼ਨ ਦੇ ਵਿੱਚ ਜਿਤਾਵਾਂਗੇ ਜੀ।